ਕਰ ਲੋ ਵਿਆਹ ਦੂਜਾ, ਕੀ ਪਤਾ ਉਹ ਚੰਗੀ ਆ ਜੇ।
ਚੰਗੀ ਆਊਗੀ ਤੈਨੂੰ, ਮਾੜੀ ਨਹੀਂ ਆਉਂਦੀ ਹੈਗੀ।
ਉਹ ਮਾਤਾ, ਰੋਟੀ ਪਾਣੀ ਤੈਨੂੰ ਮਿਲਦਾ ਵਾ ਨਾ ਤੇ ਚੁੱਪ ਕਰਕੇ ਖਾਈ ਜਾ, ਮੁੜ ਕੇ ਆਪੇ ਪਕਾਉਣਾ ਪੈਣਾ ਜੇ ਚਲ ਗਈ ਉਹ ਤੇ।
ਤੇ ਤੂੰ ਬਹੁਤੀਆਂ ਧਮਕੀਆਂ ਨਾ ਦਿਆ ਕਰ ਮੈਨੂੰ, ਲੱਗਾ ਜ਼ਬਾਨ ਚਲਾਉਣ ਇਹ।
ਉਹ ਮਾੜਾ ਮੋਟਾ ਸੁਧਰ ਜਾ ਹਾਂ ਤੂੰ ਹੀ।
ਨਾਲੇ ਨਾ ਗਰੀਬ ਤੇ ਅਮੀਰ 'ਚ ਬਹੁਤਾ ਫਰਕ ਨਾ ਸਮਝਿਆ ਕਰ। ਉਹਨਾਂ ਨੂੰ ਜਾ ਕੇ ਪੁੱਛਣ ਚੱਲ ਗਈ ਹੋਣੀ ਆ, ਤੁਹਾਡੀ ਲੋਹੜੀ ਆਈ ਕਿ ਨਹੀਂ? ਜੇ ਤੈਨੂੰ ਵੱਧ ਆ ਜਾਂਦੀ ਆ, ਇਹਦਾ ਮਤਲਬ ਇਹ ਨਹੀਂ ਆ ਸਾਰੇ ਇੱਕੋ ਜਿਹੇ ਆ।
ਤੇ ਮੈਂ ਕੁਝ ਕਿਹਾ ਉਹਨਾਂ ਨੂੰ? ਮੈਂ ਪੁੱਛਿਆ ਹੀ ਆ ਸਿਰਫ।
ਕਹਿਣ ਦੀ ਨਹੀਂ ਗੱਲ, ਉਹ ਸੱਸ ਇਦਾਂ ਦੀ ਆ, ਤੁਹਾਡੇ ਘਰ ਕੀ ਆ, ਤੁਹਾਡੇ ਘਰ ਕੀ ਆ।
ਰੁਪਿੰਦਰ।
ਆਜੋ।
ਵੱਜਣੇ ਝਾੜੂ?
ਬਸ ਨਿਬੜ ਚੱਲਿਆ ਆ।
ਉਹ ਮੈਂ ਵੀ ਗੱਲ ਕਰਨੀ ਸੀ ਯਾਰ ਤੇਰੇ ਨਾਲ ਇੱਕ।
ਬਸ ਇੱਕ ਮਿੰਟ। ਕਿੱਥੋਂ ਆਏ ਤੁਸੀਂ?
ਉਹ ਕੋਈ ਨਹੀਂ, ਇੱਥੇ ਗਿਆ ਸੀ ਹਵੇਲੀ ਤੱਕ।
ਉਹ ਤਾਂ ਠੀਕ ਵਾ।
ਉਹ ਗੱਲ ਮੈਂ ਤੇਰੇ ਨਾਲ ਇਹ ਕਰਨੀ ਸੀ ਕਿ ਤੂੰ ਉਹਨੂੰ ਵਿਚਾਰੇ ਨੂੰ ਜੋ ਕੱਲ ਸੱਦਿਆ ਸੀ, ਹੈਂ?
ਤੇ ਕੀ ਕਰਦੀ?
ਕਿੰਨਾ ਖਰਚਾ ਕਰਕੇ ਆਇਆ ਵਿਚਾਰਾ।
ਮੰਮੀ ਹੁਣ ਬਾਰ-ਬਾਰ ਤੇ ਆਖੀ ਜਾਂਦੇ, ਤਾਂ ਵੀ ਇਹਨਾਂ ਨੇ ਨਾ ਗੱਲਾਂ ਕਰਨੋਂ ਤੇ ਹਟਣਾ ਨਹੀਂ।
ਓਏ ਉਹਨੂੰ ਤੇ ਆਦਤ ਪੈ ਗਈ ਹੈ ਗੱਲਾਂ ਕਰਨ ਦੀ, ਤੂੰ ਉਹਦੇ ਮਗਰ ਲੱਗ ਕੇ ਤੇ ਉਹਨੂੰ ਫੋਨ ਕਰਤਾ, ਹੈਂ? ਦਿਹਾੜੀਆਂ ਲਾ ਲਾ ਉਹ ਗੁਜ਼ਾਰਾ ਕਰਨ ਡਿਆ ਵਿਚਾਰਾ।
ਤੇ ਕੀ ਕਰਦੀ ਫਿਰ? ਹੁਣ ਚੱਲ ਦੇ ਗਿਆ ਵਾ ਨਾ ਸਮਾਨ, ਇੰਨੇ ਨਾਲ ਇਹਨਾਂ ਦਾ ਮੂੰਹ ਬੰਦ ਹੋ ਜਾਊਗਾ ਵੀ ਚੱਲ ਦੇ ਗਿਆ ਵਾ।
ਉਹ ਇਹਦਾ ਨਹੀਂਗਾ ਮੂੰਹ ਬੰਦ ਹੋਣਾ, ਇਹਨੂੰ ਤਾਂ ਭਾਵੇਂ ਪੈਲੀ ਵੇਚ ਕੇ ਸਾਰਾ ਕੁਝ ਇਹਨੂੰ ਦੇ ਦੇ।
ਚਲੋ ਜਿੰਨਾ ਉਹਦਾ ਫਰਜ਼ ਬਣਦਾ ਸੀ ਨਾ, ਓਨਾ ਕੁ ਵਿਚਾਰਾ ਉਹ ਕਰ ਗਿਆ ਵਾ।
ਆਹੋ। ਤੇ ਜੇ ਉਹ ਠੰਡ 'ਚ ਆ ਹੀ ਗਿਆ ਸੀ ਤੇ ਤੂੰ ਪਕੌੜੇ ਚਾਰ ਕੱਢ ਲੈਂਦੀ, ਮੱਠੀਆਂ ਉਹਦੇ ਮੱਥੇ ਮਾਰੀਆਂ ਵਿਚਾਰੇ ਦੇ।
ਪਕੌੜਿਆਂ ਦੀ ਗੱਲ ਸੁਣ ਲਓ। ਪਹਿਲਾਂ ਮੰਮੀ ਇੱਥੇ ਬੈਠੇ ਸੀ ਨਾ ਜਦੋਂ ਉਹ ਆਇਆ ਵੀਰ, ਤੇ ਮੈਂ ਕਿਹਾ ਮੰਮੀ ਵੀਰ ਜੀ ਆਏ ਆ, ਚੱਲ ਲਾਗੇ ਜਾ ਕੇ ਬਹਿ ਜਾਓ, ਤੇ ਮੈਂ ਚੱਲ ਪਕੌੜੇ ਕੱਢ ਲਾਂ ਚਾਰ।
ਆਹੋ। ਆਹੋ।
ਤੇ ਇੱਥੇ ਪਤਾ ਨਹੀਂ ਕਹਿ ਦਿੱਤਾ ਵੀ ਚੱਲ ਕੋਈ ਗੱਲ ਨਹੀਂ ਕੱਢ ਲਾ ਇਹ। ਤੇ ਜਦੋਂ ਮੈਂ ਚੱਲ ਗਈ ਅੰਦਰ, ਜਦੋਂ ਕੋਈ ਸਮਾਨ ਸਮੂਨ ਵੇਖ ਲਿਆ ਉਹਨਾਂ ਨੇ, ਫੇਰ ਮੁੜ ਕੇ ਆ ਗਈ ਰਸੋਈ 'ਚ ਮੇਰੇ ਵੱਲ, ਇਹ ਪਕੌੜੇ ਰਹਿਣ ਦੇ, ਇਹ ਆ ਮੱਠੀਆਂ ਪਈਆਂ ਇਹਨਾਂ ਚਾਹ ਪਿਆਲ ਦੇ ਇਹ।
ਆਹੋ। ਲੈ ਦੱਸ।
ਤੇ ਕਾਹਦੇ ਪਕੌੜੇ ਖਵਾਲਣੇ ਸੀ ਉਹਨੂੰ? ਲੈ ਕੇ ਕੀ ਆਇਆ ਸੀ ਉਹ ਜਿਹੜੇ ਪਕੌੜੇ ਕੱਢਦੀ ਫਿਰਦੀ ਸੀ? ਤੇ ਜੇ ਕੋਈ ਗੱਲ ਰਹਿ ਗਈ ਹੈ ਨਾ ਉਹਦੇ ਕੰਨਾਂ 'ਚ ਵਾੜਨ ਵਾਲੀ ਤੇ ਵਾੜਦੀ ਉਹ ਵੀ।
ਆ ਸੁਣ ਲਓ ਹੁਣ।
ਤੇ ਜਦੋਂ ਮਾਮੇ ਹੁਣਾਂ 'ਚ ਕੋਈ ਆਉਂਦਾ ਵਾ, ਉਹ ਕੀ ਲੈ ਕੇ ਆਉਂਦੇ ਆ? ਉਹ ਵੀ ਤਾਂ ਉਦਾਂ ਹੀ ਆਉਂਦੇ ਆ।
ਸਭ ਕੁਝ ਦੇ ਕੇ ਜਾਂਦੇ ਰਹੇ ਹੁਣ ਤੱਕ।
ਆਹ।
ਤੇ ਮੰਮੀ ਉਹ ਵੀ ਜਿੰਨੇ ਜੋਗਾ ਹੈਗਾ ਵਿਚਾਰਾ ਕਰਕੇ ਹੀ ਗਿਆ ਵਾ, ਹੋਰ ਦੱਸੋ ਕੀ ਕਰਦਾ?
ਪਤਾ ਨਹੀਂ ਕੀ ਕਰਕੇ ਗਿਆ ਵਾ।
ਉਹ ਰੋਣੇ ਤੇ ਰੋਣ ਡਿਆ ਸੀ ਤੁਹਾਡੇ ਗਾੜੀ, ਦਿਹਾੜੀ ਮਿਲ ਜਾਂਦੀ ਆ ਤੇ ਕਦੀ ਨਹੀਂ ਮਿਲਦੀ।
ਪਰ ਇਹਨਾਂ ਨੂੰ ਉਹਨਾਂ ਨਾਲ ਕੀ ਆ? ਮੰਮੀ ਸਮਝਦੇ ਵੀ ਖਰੇ ਸਾਡੇ ਵਰਗੇ ਹੀ ਆ ਸਾਰੇ।
ਉਹ ਜਿੰਨਾ ਕੁ ਉਹਨੇ ਸਮਾਨ ਲਿਆਂਦਾ ਵਾ ਨਾ ਮਾਤਾ, 500-600 ਦਾ ਤੇ ਉਹੀ ਆਇਆ ਹੋਣਾ ਵਾ, ਤੇ 500 ਰੁਪਈਆ ਵਿਚਾਰੇ ਨੂੰ ਦਿਹਾੜੀ ਮਿਲਦੀ ਆ ਸਾਰੀ।
ਨਹੀਂ ਤੇ 500 ਬਹੁਤ ਹੁੰਦਾ ਵਾ? ਉਧਰ ਜਾ ਕੇ ਵੇਖ, ਅਗਲੇ ਹਜ਼ਾਰਾਂ ਨਾਲ ਲਾ ਕੇ ਗਏ ਆ।
ਤੇ ਮੈਂ ਤੇ ਇਹੋ ਗੱਲ ਕਹਿਣਾ, ਤੂੰ ਵੀ ਉੱਧਰ ਹੀ ਚੱਲ ਜਾ, ਆਪਣੇ ਹਿੱਸਾ ਜਿਹੜਾ ਬਣਦਾ ਹੋਣਾ ਤੇਰਾ ਤੇ ਅਸੀਂ ਤੈਨੂੰ ਦੇ ਦਿੰਨੇ ਆ, ਤੇ ਉੱਧਰ ਜਾ ਕੇ ਤੇ ਬਹਿ ਜਾ।
ਕਿਉਂ ਮੈਂ ਕੋ ਚੱਲ ਜਾ ਘਰ ਛੱਡ ਕੇ?
ਉਹ ਸੌਖੇ ਆ ਤੇ।
ਵੇ ਸਾਰਾ ਮੇਰਾ ਹੀ ਬਣਦਾ ਵਾ, ਤੇਰਾ ਕੀ ਬਣਦਾ ਵਾ ਵਿੱਚ? ਤੂੰ ਡਿਆ ਮੈਨੂੰ ਹਿੱਸੇ ਸੁਣਾਉਣ, ਸਭ ਕੁਛ ਹਜੇ ਮੇਰੇ ਕੋਲ ਹੀ ਆ।
ਕਿਉਂ ਸਾਡਾ ਕਿਉਂ ਨਹੀਂ ਕਾ ਬਣਦਾ?
ਮੇਰੀ ਮਰਜ਼ੀ, ਮੈਂ ਤੁਹਾਨੂੰ ਦਵਾਂ ਚਾਹੇ ਨਾ ਦਵਾਂ, ਜੇ ਇਸ ਗੱਲ ਤੇ ਆਇਆ ਵਾ ਤੇ।
ਮੰਮੀ ਬਸ ਕਰੋ।
ਤੇ ਜੇ ਸਭ ਕੁਝ ਤੇਰੇ ਕੋਲ ਵਾ ਤੇ ਫਿਰ ਰੋਨੀ ਕਾਹਲੀ ਆ ਵੀ ਉਧਰੋਂ ਵੀ ਆ ਜੇ ਤੇ ਇਧਰੋਂ ਵੀ ਆ ਜੇ।
ਤੇ ਆਉਣਾ ਨਹੀਂਗਾ, ਕੀ ਗੱਲ? ਦਿਨ ਦਿਹਾੜ ਤੇ ਵੀ ਨਹੀਂ ਦੇ ਕੇ ਜਾਣਾ ਉਹਨਾਂ ਨੇ।
ਮੈਂ ਤਾਂ ਸੋਚਿਆ ਸੀ ਵੀ ਚੱਲ ਸਮਾਨ ਦੇ ਜਾਊਗਾ ਤੇ ਤਾਂ ਹੀ ਕਲੇਸ਼ ਘਰ ਦੇ ਵਿੱਚੋਂ ਮੁੱਕ ਜਾਊਗਾ, ਇਹ ਤੇ ਫੇਰ ਉਹ ਹਾਲ ਵਾ।
ਮੈਂ ਵੀ ਤੈਨੂੰ ਵੱਢਿਆ ਸੀ ਤੇ ਰਹਿਣ ਦੇ, ਇਹ ਕੁੱਤ ਕਲੇਸ਼ ਨਹੀਂਗਾ ਮੁੱਕਣਾ।
ਪੁੱਤ ਕਲੇਸ਼ ਨਹੀਂ ਮੁੱਕਣਾ, ਤੂੰ ਵੀ ਬਸ ਉਹਦੀ ਬੋਲੀ ਡਹਿ ਪਿਆ ਵਾਂ ਬੋਲਣ, ਤੈਨੂੰ ਮਾਂ ਨਹੀਂ ਦੇਖਦੀ ਤੈਨੂੰ ਇਹੋ ਹੀ ਦੇਖਦੀ ਆ ਤੈਨੂੰ।
ਉਹ ਵਿਚਾਰਾ ਠੰਡ 'ਚ ਆਇਆ, ਜੇ ਦੋ ਪਕੌੜੇ ਕੱਢ ਦਿੰਦੀਆਂ ਤੇ ਕਿਹੜੀ ਆਖਰ ਆ ਚੱਲੀ ਸੀ? ਤੂੰ ਉਹ ਵੀ ਬੰਦ ਕਰਾਤੇ।
ਤੇ ਪਕੌ ਨਹੀਂ ਤੇ ਪਕੌੜੇ ਖਾ ਕੇ ਠੰਡ ਲੱਥ ਜਾਣੀ ਸੀ।
ਲੱਥ ਜਾਣੀ ਹੈ ਇੱਥੇ। ਮਾਤਾ ਮੇਰੀ ਸੁਣ ਲੈ ਗੱਲ, ਜੇ ਹੁਣ ਮਾਮੇ ਹੁਣਾਂ 'ਚ ਕੋਈ ਆਇਆ ਨਾ ਤੇ ਤੂੰ ਨਹੀਂ ਕੋਈ ਵੀ ਬਣਾਉਣਾ, ਠੀਕ ਆ ਨਾ?
ਨਾ ਬਣਾਵੇ, ਨਹੀਂ ਬਣਾਉਣਾ ਤੇ ਹੱਥ ਦਿੱਤੇ ਆ ਰੱਬ ਨੇ ਮੈਨੂੰ, ਮੈਂ ਆਪੇ ਬਣਾ ਕੇ ਖਵਾਲ ਲੂੰਗੀ ਉਹਨਾਂ ਨੂੰ।
ਆਹੋ, ਤੂੰ ਕੱਲੀ ਬਣਾ ਕੇ ਖਵਾ ਲੂੰਗੀ ਉਹਨਾਂ ਨੂੰ, ਚਾਹ ਹੀ ਰੱਖਣੀ ਉਹਨਾਂ ਘੜੀ ਕੱਲੀ।
ਕਿਉਂ ਖਵਾ ਲਵਾਂ ਨੀ ਮੈਂ? ਕਿਉਂ ਰੱਖਣੀ ਚਾਹ ਤੂੰ ਉਹਨਾਂ ਗਾੜੀ?
ਐਵੇਂ ਉਹ ਗੱਲ।
ਉਹ ਮੇਰਾ ਇਦਾਂ ਦਾ ਸੁਭਾਅ ਨਹੀਂ ਹੈ, ਠੀਕ ਵਾ ਨਾ?
ਅਜੇ ਸਾਰਾ ਘਰ ਬਾਰ ਮੇਰਾ ਵਾ, ਰੱਖਣੀ ਚਾਹ ਇਹਨੇ।
ਤੇ ਅਸੀਂ ਫਿਰ ਬਾਹਰ ਉਹ ਟੀਨਾ ਲਾ ਕੇ ਚੱਲ ਜਾਂਦੇ ਆ।
ਜਾਓ ਚੱਲ ਜਾਓ, ਜਾਣਾ ਵਾ ਤੇ ਮਰਜ਼ੀ ਆ ਤੁਹਾਡੀ, ਮੈਂ
ਆਹੋ, ਉੱਥੇ ਕੱਢਦੇ ਸਾਨੂੰ।
ਚੱਲ ਚੁੱਪ ਕਰੋ ਹੁਣ, ਤੁਸੀਂ ਤਾਂ ਲੜਨ ਹੀ ਲੱਗ ਪਏ ਆ,
ਨਹੀਂ ਰੋਕਦੀ ਤੁਹਾਨੂੰ।
ਯਾਰ
ਬਸ ਵੀ ਕਰੋ ਹੁਣ।
ਤੇ ਲੜਨਾ ਹੀ ਆ, ਕਪੱਤ ਸਾਰਾ ਤੇਰਾ ਵਾ।
ਲੜਾਈ ਵਾਲੀ ਕਿਹੜੀ ਗੱਲ ਵਾ ਇਹ ਚ?
ਪਹਿਲਾਂ ਉਹਦੇ ਕੰਨ ਭਰ ਦਿੰਦੀ ਆ ਤੇ ਫਿਰ ਸੱਚੀ ਹੋ ਜਾਂਦੀ ਵਿੱਚ ਬਹਿ ਕੇ।
ਤੇ ਮੰਮੀ ਮੈਂ ਕਿਹਨੂੰ ਦੱਸਾਂ? ਮੈਂ ਵੀ ਤਾਂ ਕਿਸੇ ਨਾਲ ਢਿੱਡ ਫੁੱਲਣਾ ਹੀ ਆ।
ਤੇ ਫੋਲਾ ਉਹਨਾਂ ਨੇ ਪਿਛਲਿਆਂ ਨਾਲ।
ਨਹੀਂ ਹੁਣ ਦੱਸਿਆ ਉਹਨਾਂ ਨੂੰ ਵੀ ਇੰਨਾ ਕੁ ਸਮਾਨ ਆਇਆ ਈ ਉਹ।
ਕੀ ਮੈਂ ਇਸ ਸਮਾਨ ਦਾ ਦੱਸਾਂ, ਬੇਇੱਜ਼ਤੀ ਕਰਾਵਾਂ ਉਹਨਾਂ ਦੀ ਦੱਸ ਕੇ ਮੈਂ?
ਆਹ,
ਤੇ ਫਿਰ ਤੁਸੀਂ ਨਾ ਹਾਂ ਮੰਗਾਉਂਦੇ, ਪਹਿਲਾਂ ਤੁਸੀਂ ਹੱਥ ਚੁੱਕੀ ਸੀ ਵੀ ਆਉਂਦਾ ਕੱਖ ਨਹੀਂ ਆ।
ਤੇ ਜੇ ਨਾਲ ਦੋ ਸੂਟ ਲਿਆਂਦਾ ਤੇ ਫੇਰ ਕਿੱਧਰ ਦੀ ਆਖਰ ਆ ਚੱਲੀ ਸੀ ਭਲਾ?
ਤੇ ਸੂਟ ਮੰਮੀ ਤੁਸੀਂ ਇਹੋ ਪਾਉਣੇ ਆ, ਅੱਗੇ ਤੁਹਾਨੂੰ ਸੂਟ ਨਹੀਂ ਮਿਲਦੇ ਭਲਾ?
ਮੈਂ ਪਾਵਾਂ ਚਾਹੇ ਨਾ ਪਾਵਾਂ, ਆਂਢ ਗੁਆਂਢ ਨੂੰ ਵਿਖਾਲਣ ਵਾਲੀ ਤੇ ਬਣਦੀ
ਮੇਰੀ ਸੁਣੋ ਗੱਲ, ਜੇ ਸੂਟ ਵੀ ਉਹ ਲੈ ਆਉਂਦਾ ਨਾ ਤੇ ਸੂਟ ਤਾਂ ਵੀ ਨਹੀਂ ਨੱਕ ਤੇ ਚੜਨਾ, ਕਪੱਤ ਤਾਂ ਵੀ ਸਾਡੇ ਘਰ ਏਦਾਂ ਹੀ ਰਹਿਣਾ ਸੀ।
ਨੀ। ਜੇ ਤੈਨੂੰ ਸਭ ਕੁਝ ਪਤਾ ਵਾ,
ਓਏ ਉਹ ਹੈ ਹੀ ਨਹੀਂ ਸੂਟ ਲਿਆਉਣ ਜੋਗਾ ਤੇ ਕਿੱਥੋਂ ਦੱਸ ਲਿਆ ਦਊਗਾ?
ਉਹ ਜੇ ਲੈ ਵੀ ਆਉਂਦਾ ਨਾ ਤੇ ਤਾਂ ਵੀ ਇਹਨਾਂ ਤੇ ਪਸੰਦ ਨਹੀਂ ਹੋਣਾ, ਫਿਰ ਕਹਿਣਾ ਮੈਨੂੰ ਇੰਨੇ ਵਾਲਾ ਚਾਹੀਦਾ ਸੀ, ਉਹਨਾਂ ਦੇ ਇੰਨੇ ਭਾਰੇ ਆਏ ਆ, ਇਹਨਾਂ ਕਿਸੇ ਪਾਸੇ ਵੀ ਪੂਰੇ ਹੋਣਾ ਵਾ।
ਆਹ,
ਕਦੀ ਉਹਨਾਂ ਨੇ ਚੱਜ ਦਾ ਦਿੱਤਾ ਵਾ?
ਜਾਣ ਲੱਗੇ ਨੂੰ ਤੂੰ ਰੁਪਈਆ ਨਹੀਂ ਉਹਦੇ ਹੱਥ ਤੇ ਰੱਖਿਆ।
ਤੇ ਜੇ ਦੇ ਹੀ ਦਿੰਦਾ ਚੱਜ ਦਾ ਤੇ ਆਖਰ ਕਿੱਧਰ ਦੀ ਆ ਚੱਲੀ ਸੀ ਭਲਾ?
ਵੀ ਸਿਆਣੀ ਬਿਆਣੀ ਤੂੰ ਹੈਗੀ ਆ ਵੀ ਜਾਣ ਲੱਗਾ ਉਹਨੂੰ ਕੋਈ ਰੁਪਈਆ ਹੀ ਦੇ ਦਾਂ।
ਵੇ ਉਹਨੂੰ ਮੈਂ ਕਾਹਦਾ ਰੁਪਈਆ ਦੇਣਾ ਸੀ?
ਉਹ ਦਿੰਦੀਆਂ ਹੀ ਆ ਜਿਹੜੀਆਂ ਚੰਗੀਆਂ ਵਾ ਚੰਗਾ।
ਉਹ ਇਹਨੂੰ ਕਿੰਨੇ ਕੁ ਰੁਪਈਏ ਦੇ ਕੇ ਗਿਆ ਵਾ?
ਆਹ,
ਮੈਂ ਉਹਨੂੰ ਰੁਪਈਏ ਦਿੰਦੀ।
ਓਏ ਉਹਨੇ ਤੇ ਵਿਚਾਰੇ ਨੇ ਵਿਆਹ ਮਸਾਂ ਕੀਤਾ ਵਾ।
ਮੈਂ ਚੱਲ ਜਾਂਦੀ ਦੇਖੋ,
ਜੇ ਇੰਨਾ ਕੁ ਲਵਲੀ ਮੈਂ ਨਾ ਨਾ ਕਰਾਂ ਤੇ ਤੁਸੀਂ ਤੇ ਘਰ ਨੂੰ ਲਟਾ ਹੀ ਦਓ, ਤੁਸੀਂ ਤੇ ਸਭ ਕੁਝ ਉੱਥੇ ਪਾ ਦੇਣਾ ਵਾ ਜਿਹੜੇ ਤੁਹਾਡੇ ਹਾਲਾਤ ਵਾ।
ਤੇ ਅਸੀਂ ਕਿਹੜੀ ਫੀਮ ਖਾਣ ਡੇ ਆ, ਘਰੇ ਹੀ ਲਿਆਉਂਦੇ ਆ ਸਭ ਕੁਛ।
ਆ ਕਹਿਣ ਤੇ ਡਿਆ ਵਾ ਮੂੰਹੋਂ ਮੂੰਹ, ਉਹਨੂੰ ਪੈਸਾ ਨਹੀਂ ਦਿੱਤਾ ਤੇ ਤੁਸੀਂ ਤੇ ਸਭ ਕੁਝ ਉੱਥੇ ਪਾ ਦੇਣਾ ਸੀ।
ਮੇਰਾ ਕਰਕੇ ਲੜਾਈ ਪੈਂਦੀ ਹੈ ਨਾ ਘਰ ਦੇ ਵਿੱਚ, ਤੇ ਮੈਂ ਹੀ ਕਿਸੇ ਪਾਸੇ ਚੱਲ ਜਾਂਦੀ ਹਾਂ।
ਤੇ ਚੱਲ ਜਾ ਜਾਣਾ ਵਾ ਤੇ ਤੇਰੇ ਬਿਨਾਂ ਘਰ ਸੁੰਨਾ ਹੋ ਚੱਲਿਆ ਵਾ।
ਉਹਦਾ ਕੀ ਜਾਣਾ ਵਾ, ਤੂੰ ਤੇ ਭਾਵੇਂ ਅੱਜ ਚੱਲ ਜਾ, ਉਹ ਤੇ ਕਹਿਣ ਡਈ ਆ।
ਨਹੀਂ ਫੇਰ ਕੀ ਪਤਾ ਸੁਖੀ ਰਹਿ ਲੈਣ, ਜੇ ਕਿਸੇ ਪਾਸੇ ਚੱਲ ਜੂੰਗੀ ਤੇ ਫੇਰ ਤੇ ਲੜਾਈ ਮੁੱਕ ਜੂਗੀ ਨਾ।
ਉਦੋਂ ਫਿਰ ਤੂੰ ਸੌਖਾ ਘਰ ਲੱਭ ਲੈਂਦੀ।
ਤੇ ਕੋਈ ਨਹੀਂ, ਚੱਲ ਜੇ ਜਾਣਾ ਵਾ ਤੇ ਵਾਧੂ ਰਿਸ਼ਤੇ ਆ, ਹੋ ਜਾਊਗਾ ਹੋਰ।
ਕਰ ਲੋ ਵਿਆਹ ਦੂਜਾ, ਕੀ ਪਤਾ ਉਹ ਚੰਗੀ ਆ ਜੇ।
ਚੰਗੀ ਆਊਗੀ ਤੈਨੂੰ, ਮਾੜੀ ਨਹੀਂ ਆਉਂਦੀ ਹੈਗੀ।
ਉਹ ਮਾਤਾ ਰੋਟੀ ਪਾਣੀ ਤੈਨੂੰ ਮਿਲਦਾ ਵਾ ਨਾ ਤੇ ਚੁੱਪ ਕਰਕੇ ਖਾਈ ਜਾ, ਮੁੜ ਕੇ ਆਪੇ ਪਕਾਉਣਾ ਪੈਣਾ ਜੇ ਚਲ ਗਈ ਉਹ ਤੇ।
ਤੇ ਤੂੰ ਬਹੁਤੀਆਂ ਧਮਕੀਆਂ ਨਾ ਦਿਆ ਕਰ ਮੈਨੂੰ, ਲੱਗਾ ਜ਼ਬਾਨ ਚਲਾਉਣ ਇਹ।
ਉਹ ਮਾੜਾ ਮੋਟਾ ਸੁਧਰ ਜਾ ਹਾਂ ਤੂੰ ਹੀ।
ਕਿਉਂ ਮੈਂ ਕੋ ਸੁਧਰ ਜਾ? ਕੀ ਹੋਇਆ ਮੇਰੇ ਸੁਧਰਨ ਨੂੰ?
ਉਹ ਦੱਸ ਸਭ ਕੁਝ ਤੇ ਉਹ ਕਰਦੀ ਆ ਵਿਚਾਰੀ, ਹੁਣ ਜੇ ਮਗਰੋਂ ਨਹੀਂ ਕੁਛ ਹੁੰਦਾ ਤੇ ਹੁਣ ਫਾਹ ਲੈ ਲਏ ਉਹ।
ਤੂੰ ਜਦੋਂ ਇੰਨੀ ਗੱਲ ਕਹੀ ਜਾਂਦਾ ਵਾ, ਸਾਰੀ ਹੱਲਾਸ਼ੇਰੀ ਤੇ ਤੇਰੀ ਆ।
ਉਹ ਹੱਲਾਸ਼ੇਰੀ ਤੇ ਮੈਂ ਤਾਂ ਉਹਨੂੰ ਦਵਾਂ ਜੇ ਮੈਨੂੰ ਵੀ ਕੁਛ ਲੱਭੇ ਉੱਧਰ ਵੀ ਹੈਗਾ ਵਾ ਕੁਛ। ਬਾਲੇ ਤੇ ਉਹਨਾਂ ਦੇ ਸਿਰ 'ਚ ਵੱਜਣ ਡੇ ਆ ਵਿਚਾਰਿਆਂ ਦੇ। ਠੀਕ ਹੀ।
1।
ਤੇਰੇ ਸਿਰ ਤੇ ਨਹੀਂ ਨਾ ਵੱਜਣ ਡੇ, ਤੇਰੇ ਤੇ ਲੈਂਟਰ ਪਿਆ ਹੀ ਆ ਨਾ। ਜਾ ਜਾ ਕੇ ਤੇ ਕੋਈ ਕੰਮ ਕੁਮ ਕਰ ਲਾ।
ਉਹ ਮਾਤਾ ਤੇਰੇ ਨਾਲ ਨਹੀਂ ਕੋਈ ਵੀ ਜਿੱਤ ਸਕਦਾ, ਠੀਕ ਆ ਨਾ?
ਜਾ ਚੱਲ ਜਾ ਮੇਰੇ ਲਾਗੋਂ, ਵੱਖੀ ਨਾ ਪੜਵਾ ਲਈ ਆਪਣੀ।
ਹਾਂ।
ਇਹਨਾਂ ਦੇ ਇਰਾਦੇ 'ਚ ਏਦਾਂ ਗਾੜੀਆਂ ਚੌਂ ਚੌਂ ਕਰਾਂਗੇ ਤੇ ਇਹ ਖਰੇ ਚੁੱਪ ਕਰ ਜੂਗੀ। ਮੈਂ ਨਹੀਂ ਬਦਲਣ ਵਾਲੀ, ਮੈਂ ਏਦਾਂ ਹੀ ਰਹਿਣਾ ਜਿੱਦਾਂ ਦੀ ਹੈਗੀ ਆ।
ਹਾਂਜੀ ਮੰਮੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਹਾਂਜੀ। ਕੀ ਦੱਸਾਂ ਮੰਮੀ ਇਹਨਾਂ ਦੀ ਤੁਹਾਨੂੰ।
ਕੁਝ ਨਹੀਂ, ਜਦੋਂ ਉਹਨਾਂ ਨੂੰ ਪਹਿਲਾਂ ਕਿਹਾ ਸੀ ਕਿ ਮੈਨੂੰ ਰੋਟੀ ਪਾਣੀ ਨਹੀਂ ਕਰਨਾ ਆਉਂਦਾ ਤੇ ਮੇਰੇ ਪਿੱਛੇ ਹੀ ਪੈ ਗਏ ਆ। ਮੈਂ ਤਾਂ ਨਹੀਂ ਬਣਾਉਣੀ ਰੋਟੀ। ਜੇ ਮੈਂ ਗਵਾਂਢੀਆਂ ਘਰ ਚੱਲ ਗਈ ਤਾਂ ਰੌਲਾ ਪਾਉਣ ਲੱਗ ਪਏ, ਤੂੰ ਉਧਰ ਕੀ ਕਰਨ ਗਈ ਸੀ? ਮੈਂ ਭਲਾ ਜਾ ਨਹੀਂ ਸਕਦੀ ਉਧਰ? ਉਹ ਵੀ ਆਪਣੇ ਹੀ ਆ। ਜੇ ਚਾਚੀ ਆ ਜਾਂਦੀ, ਚੱਲ ਮੈਂ ਵੀ ਚੱਲ ਗਈ। ਹਾਂਜੀ। ਜਿਹੜੀ ਸੱਸ ਵਾ ਨਾ, ਇਹ ਬੜੀ ਚਲਾਕ ਵਾ। ਇਹ ਉਹਨਾਂ ਨੂੰ ਭੜਕਾ ਦਿੰਦੀ ਆ। ਸੱਸ ਬੜੀ ਚਲਾਕ ਵਾ। ਹਾਂਜੀ, ਸੱਸ ਭੜਕਾ ਦਿੰਦੀ ਇਹਨਾਂ ਨੂੰ ਤੇ ਇਹ ਮਗਰ ਲੱਗ ਜਾਂਦੇ ਉਹਨਾਂ ਦੇ। ਆ ਕੇ ਮੈਨੂੰ ਗੁੱਸੇ ਹੋਣ ਲੱਗ ਪੈਂਦੇ ਫਿਰ। ਹਾਂਜੀ, ਤੁਸੀਂ ਤੇ ਨਾ ਵਿਆਹ ਕਰਕੇ ਨਾ ਮੇਰਾ, ਮੈਨੂੰ ਤਾਂ ਇੱਥੇ ਫਸਾ ਹੀ ਦਿੱਤਾ ਵਾ। ਨਾ ਹੀ ਵਿਆਹ ਕਰਦੇ ਚੰਗਾ ਸੀ। ਉਦੋਂ ਤੁਸੀਂ ਕਹਿੰਦੇ ਸੀ, ਨਹੀਂ ਨਹੀਂ, ਟੱਬਰ ਬੜਾ ਚੰਗਾ ਵਾ, ਕੋਈ ਗੱਲ ਨਹੀਂ। ਕਰਨੀ ਤੇ ਫਿਰ ਹੁਣ ਮੈਂ ਆਪਣੀ ਮਰਜ਼ੀ ਆ। ਹਾਂਜੀ, ਤੁਸੀਂ ਕਿਸੇ ਦਿਨ ਆਓ ਤੇ ਗੱਲ ਕਰਕੇ ਜਾਓ ਇਹਨਾਂ ਨਾਲ। ਹਾਂਜੀ, ਚਲੋ ਠੀਕ ਆ ਫਿਰ। ਹਾਂਜੀ, ਓਕੇ।
ਕਿਹਨੂੰ ਫੋਨ ਆਇਆ ਸੰਦੀਪ?
ਕੁਝ ਨਹੀਂ, ਪਿੰਡੋਂ ਆਉਣ ਡਿਆ ਫੋਨ ਮੰਮੀ ਦਾ।
ਪਿੰਡੋਂ ਆਉਣ ਨਹੀਂ ਡਿਆ, ਤੂੰ ਲਾਇਆ ਆ ਕੇ। ਮੇਰੀ ਗੱਲ ਸੁਣ, ਜੇ ਗੱਲ ਹੋ ਹੀ ਗਈ, ਮੇਰੀ ਗੱਲ ਸੁਣ ਪਹਿਲਾਂ, ਜੇ ਗੱਲ ਹੋ ਹੀ ਗਈ ਆ ਉਸ ਵੇਲੇ ਦੱਸਤੀ ਉੱਥੇ ਸਾਰੀ।
ਹੁਣ ਮੈਂ ਫੋਨ ਵੀ ਨਹੀਂ ਲਾ ਸਕਦੀ? ਮੈਂ ਕੁਝ ਨਹੀਂ ਦੱਸਿਆ, ਹਾਲ ਚਾਲ ਹੀ ਪੁੱਛਣ ਡਈ ਮੰਮੀ।
ਮੈਂ ਸੁਣ ਡਿਆ ਸੰਦੀਪ ਸਾਹਿਬ ਝੂਠ ਕਿਉਂ ਬੋਲਣ ਡਈ ਆਂ? ਮੇਰੀ ਗੱਲ ਸੁਣ, ਜੇ ਕੰਮ ਕਰਿਆ ਕਰੇਂਗੀ ਤੂੰ ਮਾੜਾ ਕੰਮ ਆ ਦੱਸ।
ਤੇ ਜਦੋਂ ਮੈਨੂੰ ਨਹੀਂ ਕਰਨਾ ਆਉਂਦਾ ਤੇ ਫਿਰ ਮੈਂ ਕਿੱਦਾਂ ਕਰ ਲਾਂ?
ਤੇ ਮੈਂ ਤੈਨੂੰ ਉਦੋਂ ਕੀ ਕਿਹਾ ਸੀ ਵੀ ਸਿੱਖ ਲਾ, ਇਹੀ ਗੱਲ ਹੋਈ ਨਾ ਆਪਣੇ ਚ।
ਜ਼ਬਰਦਸਤੀ ਕਰ ਲਓਗੇ ਤੁਸੀਂ? ਜਦੋਂ ਲੋੜ ਹੋਊਗੀ ਮੈਂ ਸਿੱਖ ਲੂੰਗੀ। ਤੁਸੀਂ ਪਿਆਰ ਨਾਲ ਸਮਝਾਉਂਦੇ ਮੈਨੂੰ ਤੇ ਮੈਂ ਆਪੇ ਸਿੱਖ ਲੈਂਦੀ।
ਨਹੀਂ ਤੇ ਘਰ ਬੈਠੇ ਹੋਰ ਕਰਨਾ ਕੀ ਆ?
ਤੁਸੀਂ ਤੇ ਮੈਨੂੰ ਉੱਡ ਉੱਡ ਕੇ ਪੈਂਦੇ ਅੱਗਿਓਂ।
ਜਦੋਂ ਮੰਮੀ ਨੂੰ ਆ ਕੇ ਵੇਖਿਆ, ਉਹ ਬਿਮਾਰ ਵਿਚਾਰੀ ਲੱਗੀ ਆ, ਤੇ ਬੰਦੇ ਦਾ ਮਨ ਖਰਾਬ ਹੋ ਹੀ ਜਾਂਦਾ ਵਾ।
ਤੇ ਬਣਾ ਲੂੰਗੀ, ਪਿਆਰ ਨਾਲ ਵੀ ਸਮਝਾ ਲਈਦਾ ਹੁੰਦਾ ਕਦੀ।
ਚੱਲ ਪਿਆਰ ਨਾਲ ਸਮਝਾ ਲੈਣਾ ਮੈਂ, ਠੀਕ ਆ? ਬਣਾ ਲਿਆ ਕਰੇਂਗੀ, ਸਿੱਖ ਲੇਂਗੀ ਕਿ ਨਹੀਂ?
ਪਿਆਰ ਨਾਲ ਕਹੋਗੇ ਤੇ ਮੈਂ ਆਪੇ ਸਿੱਖ ਲੂੰਗੀ, ਕੋਈ ਗੱਲ ਨਹੀਂ।
ਉਹੀ ਗੱਲ ਮੈਂ ਤੈਨੂੰ ਕਹਿਣ ਡਿਆ ਵਾਂ, ਮੰਮੀ ਨੇ ਸੋਚ ਲਿਆ ਕਰ ਮਾੜਾ ਮੋਟਾ ਕਰ। ਨਾਲੇ ਜੇ ਉਹਨਾਂ ਘਰ ਜਾਣਾ ਸੀ ਤੇ ਮੰਮੀ ਨੂੰ ਦੱਸ ਦਿੰਦੀ ਮਾੜਾ ਮੋਟਾ।
ਤੇ ਮੈਂ ਇਹੀ ਸੋਚਿਆ, ਮੈਂ ਕਿਹਾ ਚੱਲ ਮੰਮੀ ਨੇ ਕੀ ਕਹਿਣਾ ਵਾ।
ਮੰਮੀ ਨੇ ਕੀ ਕਹਿਣਾ, ਬੰਦੇ ਨੂੰ ਦੱਸਿਆ ਹੋਵੇ ਨਾ ਪਤਾ ਹੁੰਦਾ ਵਾ। ਮੈਂ ਆਉਂਦੇ ਆ ਕੇ ਵੇਖਿਆ, ਉਹਨੂੰ ਪਤਾ ਹੀ ਕੱਖ ਨਹੀਂ ਹੈ, ਉਧਰ ਗਈ ਹੈ, ਫਿਰ ਗੁੱਸਾ ਤੇ ਆਉਂਦਾ ਹੀ ਹੈ।
ਜੇ ਚਲੀ ਗਈ ਤੇ ਫਿਰ ਕੀ ਹੋ ਗਿਆ ਵਾ?
ਗੱਲ ਤੇ ਕੋਈ ਨਹੀਂ ਏਡੀ, ਪਰ ਘਰ ਤੇ ਪਤਾ ਹੋਵੇ ਤੂੰ ਕਿੱਥੇ ਆ। ਮੈਨੂੰ ਨਾ ਪਤਾ, ਮੰਮੀ ਨੂੰ ਨਹੀਂ ਪਤਾ।
ਸਾਰਾ ਦਿਨ ਘਰ ਹੀ ਤੜੀ ਰਿਹਾ ਕਰਾਂ ਮੈਂ? ਜੇ ਕਿਸੇ ਦੇ ਘਰ।
ਮੈਂ ਤੈਨੂੰ ਇੰਨੀ ਗੱਲ ਕਹੀ ਆ, ਜਾਣਾ 100 ਵਾਰੀ ਜਾ, ਇਹਦਾ ਮਤਲਬ ਇਹ ਥੋੜੀ ਬਿਨਾਂ ਪੁੱਛੇ ਚੱਲ ਜਾਣਾ ਵਾ। ਨਾਲੇ ਨਾ ਗਰੀਬ ਤੇ ਅਮੀਰ 'ਚ ਬਹੁਤਾ ਫਰਕ ਨਾ ਸਮਝਿਆ ਕਰ। ਉਹਨਾਂ ਨੂੰ ਜਾ ਕੇ ਪੁੱਛਣ ਚੱਲ ਗਈ ਹੋਣੀ ਆ, ਤੁਹਾਡੀ ਲੋਹੜੀ ਆਈ ਕਿ ਨਹੀਂ। ਜੇ ਤੈਨੂੰ ਵੱਧ ਆ ਜਾਂਦੀ ਆ, ਇਹਦਾ ਮਤਲਬ ਇਹ ਨਹੀਂ ਆ ਕਿ ਸਾਰੇ ਇੱਕੋ ਜਿਹੇ ਆ।
ਤੇ ਮੈਂ ਕੁਝ ਕਿਹਾ ਉਹਨਾਂ ਨੂੰ? ਮੈਂ ਪੁੱਛਿਆ ਹੀ ਆ ਸਿਰਫ।
ਕਹਿਣ ਦੀ ਨਹੀਂ ਗੱਲ, ਉਹ ਸੱਸ ਇਦਾਂ ਦੀ ਆ, ਤੁਹਾਡੇ ਘਰ ਕੀ ਆ, ਤੁਹਾਡੇ ਘਰ ਕੀ ਆ, ਬਸ ਕਪੱਤ ਪਾਉਂਦੀ ਘਰ 'ਚ। ਉਹ ਵਿਚਾਰੀ ਨੂੰ ਕਹੂਗੀ ਉਹਨੂੰ।
ਆਹੋ, ਹੁਣ ਮੇਰਾ ਕਰਕੇ ਕਪੱਤ ਪੈਣਾ ਕਿ ਉਹਨਾਂ ਦੇ ਘਰ 'ਚ।
ਓਏ ਉਹਦੇ ਕਰਕੇ ਕਹਿਣ ਡਿਆ ਵਾਂ, ਉਹ ਸੱਸ ਉਹਦੀ ਇਦਾਂ ਦੀ ਆ।
ਜਦੋਂ ਤੁਸੀਂ ਜਾ ਕੇ ਦੱਸਣਾ ਵਾ ਵੀ ਮੇਰੇ ਸੂਟ ਆਏ ਇੰਨੇ ਮਹਿੰਗੇ, ਇੰਨਾ ਕੋ ਮੇਰਾ ਸਮਾਨ ਆਇਆ ਵਾ, ਉਹਨੇ ਤੇ ਫਿਰ ਉਹਨੂੰ ਪੈਣਾ ਹੀ ਵਿਚਾਰੀ ਨੂੰ।
ਤੇ ਜਿਹੜਾ ਸਮਾਨ ਆਇਆ ਉਹੀ ਦੱਸਣਾ ਵਾ।
ਉਹ ਦੱਸਣਾ ਹੋਰ ਤੈਨੂੰ ਮੈਂ ਇਹੋ ਤੇ ਸਮਝਾਉਣ ਡਿਆ ਵਾ ਕਿ ਇਹੋ ਜਿਹੀ ਗੱਲ ਨਹੀਂ ਕਰਨੀ ਜਾ ਕੇ, ਜਾਣਾ 100 ਵਾਰੀ ਜਾ।
ਠੀਕ ਆ ਬਾਬਾ, ਅੱਗੇ ਤੋਂ ਨਹੀਂ ਮੈਂ ਜਾਂਦੀ, ਮੈਂ ਤੇ ਗਲਤੀ ਕਰ ਲਈ ਜਾ ਕੇ।
ਆਹ ਤਾਂ ਠੀਕ ਆ, ਤੂੰ ਮਾੜਾ ਮੋਟਾ ਕੰਮ ਕਰਾ ਦੇ ਮੰਮੀ ਨਾਲ ਜਾ ਕੇ।
ਕੰਮ ਕਰਾ ਦੇ ਮੰਮੀ ਨਾਲ ਜਾ ਕੇ, ਮੰਮੀ ਭੜਕਾ ਦਿੰਦੇ ਇਹਨਾਂ ਨੂੰ, ਇਹ ਮੂੰਹ ਚੁੱਕ ਕੇ ਮੇਰੇ ਗਾੜੀ ਆ ਜਾਂਦੇ ਆ, ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਮੈਂ ਤਾਂ ਨਹੀਂ ਕਰਨਾ ਕੰਮ, ਪਿਆਰ ਨਾਲ ਸਮਝਾਓਗੇ ਤੇ ਕੰਮ ਕਰ ਲੂੰਗੀ, ਨਹੀਂ ਤੇ ਨਹੀਂ ਕਰਨਾ ਮੈਂ।
ਉਹ ਲਵਲੀ ਕੀ ਵੇਖੀ ਜਾਂਦਾ ਵਾ?
ਉਹ ਕੁਛ ਨੀ ਦਲਜੀਤ, ਵੇਖਣਾ ਕੀ ਆ, ਕਣਕ ਕੁਣਕ ਵੇਖਣ ਡਿਆ ਸੀ।
ਅੱਛਾ,
ਅੱਜ ਚ ਮੈਂ ਕਿਹਾ ਵਿਰਲੀ ਹੋਈ ਆ ਥੋੜੀ ਜਿਹੀ ਹਨਾ।
ਹੈਗਾ ਫਰਕ ਇੱਧਰ,
ਆਹੋ, ਗਾੜੀ ਤੇ ਠੀਕ ਵਾ ਓਦਾਂ ਪੈਲੀਆਂ 'ਚ ਅੱਗੇ ਠੀਕ ਵਾ।
ਇਹ ਅੱਗੇ ਠੀਕ ਵਾ।
ਹੋਰ ਫਿਰ ਠੀਕ ਠਾਕ?
ਹੋਰ ਵਧੀਆ ਵਧੀਆ, ਠੀਕ ਠਾਕ।
ਬੜਾ ਢਿੱਲਾ ਜਿਹਾ ਫਿਰਨ ਡਿਆ, ਕੀ ਗੱਲ ਆ?
ਉਹ ਢਿੱਲਾ ਕੀ ਫਿਰਨਾ ਯਾਰ, ਉਹ ਲਿਆਂਦੀ ਨਵੀਂ ਵਿਆਹੀ ਜਿਹੜੀ,
ਹਾਂ, ਕੀ ਹੋਇਆ ਵਾ?
ਹੋਣਾ ਕੀ ਆ, ਰੋਟੀ ਨਹੀਂ ਬਣਾਉਣੀ ਆਉਂਦੀ, ਕਪੱਤ ਘਰ ਚ ਪਿਆ ਸੀ।
ਰੋਟੀ ਨਹੀਂ ਬਣਾਉਣੀ ਆਉਂਦੀ?
ਹੋਰ
ਕਿਉਂ, ਕੀ ਗੱਲ ਹੋਈ, ਬਣਾਉਣੀ ਕਿਉਂ ਨਹੀਂ ਆਉਂਦੀ?
ਕਹਿੰਦੀ ਮੈਂ ਨਹੀਂ ਬਣਾਉਣੀ, ਜੋ ਕਰਨਾ ਕਰ ਲੋ।
ਯਾਰ ਦਲਜੀਤ, ਉਹ ਤੇ ਆਂਦੇ ਸੌਖੇ ਬੜੇ ਆ ਘਰੋਂ।
ਉਹ ਸੌਖੇ ਹੀ ਆ ਨਾ,
ਆਹ ਜੋ ਰੋਟੀ ਪਾਣੀ ਨਹੀਂ ਆਉਂਦਾ ਤੇ ਸੌਖਿਆਂ ਨੂੰ ਕਰਨਾ ਵੀ ਕੀ ਆ।
ਸੌਖੇ ਕਰਨੇ ਕੀ ਆ, ਜਿਉਂਦਾ ਕੱਖ ਨਹੀਂ ਆ।
ਤੇ ਤੁਸੀਂ ਪੁੱਛ ਗਿੱਛ ਕੇ ਕਰਨਾ ਸੀ ਨਾ ਵਿਆਹ।
ਉਹ ਮੈਨੂੰ ਥੋੜੀ ਇਹ ਗੱਲ ਦਾ ਪਤਾ ਸੀ ਵੀ ਰੋਟੀ ਨਹੀਂ ਬਣਾਉਣੀ ਆਉਂਦੀ। ਯਾਰ ਅਸੀਂ ਵੀ ਨਾ ਉਹ ਮਾਸੀ ਵਾਂਗਰ ਲੱਗ ਗਏ, ਇਹ ਪੁੱਛਿਆ ਨਹੀਂ ਵੀ ਰੋਟੀ ਬਣਾਉਣੀ ਆਉਂਦੀ ਕਿ ਨਹੀਂ।
ਅੱਛਾ, ਤੇ ਮਾਸੀ ਨੂੰ ਨਹੀਂ ਲੱਭਦਾ ਤੇ ਗਾੜੀ ਰੋਟੀ ਵੀ ਪਕਾਉਣੀ ਪੈਣੀ ਆ ਜਾ ਕੇ।
ਮਾਸੀ ਨੂੰ ਗੱਲ ਕਰਨੀ ਚਾਹੀਦੀ ਨਾ ਇਹ, ਕੁੜੀ ਨੂੰ ਸਭ ਕੁਝ ਆਉਂਦਾ ਹੋਵੇ।
ਤੇ ਤੂੰ ਹੁਣ ਆਪਣੀ ਘਰ ਦੀ ਨੂੰ ਰੋਣ ਡਿਆ ਵਾਂ ਤੇ ਸਾਡੀ ਮਾਤਾ ਨਹੀਂ ਟਿਕਣ ਦਿੰਦੀ ਸਾਨੂੰ।
ਕੀ ਗੱਲ ਹੋਈ ਆ?
ਉਹ ਯਾਰ ਤੈਨੂੰ ਪਤਾ ਨਾਲ ਦੀ ਪਿੱਛੇ ਉਦਾਂ ਦੀ ਆ ਤੇ ਵਿਚਾਰੇ ਨਹੀਂ ਦੇ ਦੂ ਸਕਦੇ ਕੁਛ ਵੀ।
ਹਾਂਜੀ ਹਾਂਜੀ, ਆਹੋ ਇਹ ਤਾਂ ਪਤਾ ਹੀ
ਤੇ ਆਹ ਲੋਹੜੀ ਤੇ ਰਫੜ ਪਾਇਆ ਸੀ ਭਰਾ ਨੇ ਵੀ ਇੱਧਰ ਸੂਟ ਆ ਗਏ ਆ, ਖਰੇ ਤੇਰੀ ਨਾਲ ਦੀ ਤੇ ਆਏ ਹੋਣੇ ਉਧਰੋਂ, ਤੇ ਇੱਧਰੋਂ ਵੇਖ ਗਈ ਇੱਕ ਦਿਨ ਤੇ ਮੁੜ ਕੇ ਕਹਿੰਦੀ ਵੀ ਇਹ ਤੂੰ ਵੀ ਲੈ ਕੇ ਆ ਮਗਰੋਂ ਲੋਹੜੀ ਏ।
ਆਏ ਆ। ਅੱਛਾ ਅੱਛਾ,
ਭਰਾ ਇਹਦਾ ਦਿਹਾੜੀ ਜਾਂਦਾ ਵਾ ਯਾਰ, ਉਹ ਤੇ ਆਪਣੇ ਘਰ ਦਾ ਮਸਾਂ ਗੁਜ਼ਾਰਾ ਚਲਾਉਣ ਡਿਆ ਵਾ। ਦੋ ਉਹਨਾਂ ਕੋਲ ਕਮਰੇ ਆ, ਹੈਂ, ਬਾਲੇ ਉਹਨਾਂ ਦੇ ਸਿਰ 'ਚ ਵੱਜਣ ਡਿਆ ਤੇ ਉਹ ਵਿਚਾਰੇ ਕਿੱਥੋਂ ਲੋਹੜੀ ਦੇ ਜਾਣ ਦੱਸ। ਮੈਂ ਤੇ ਬਥੇਰਾ ਡੱਕਿਆ ਤੇ ਪਰ ਮਾਤਾ ਇਹਨੂੰ ਕਹਿਣੋਂ ਹਟਦੀ ਨਹੀਂ। ਤੇ ਇਹਨੇ ਵਿਚਾਰੀ ਨੇ ਕਿਤੇ ਮਗਰੋਂ ਫੋਨ ਕਰਤਾ ਤੇ 500-600 ਦਾ ਸਮਾਨ ਦੇ ਗਿਆ ਤੇ ਕੱਲ ਦਾ ਫੇਰ ਕਪੱਤ ਪਿਆ ਵਾ ਵੀ ਸੂਟ ਨਹੀਂ ਲੈ ਕੇ ਆਇਆ ਨਾਲ ਦੱਸ, ਵੀ ਉਹਦੇ ਲਿਆਂਦੇ ਸੂਟ ਪਾਉਣੇ ਆ ਤੂੰ ਭਲਾ।
ਲੈ ਦੱਸ, ਜੇ ਕਿਸੇ ਕੋਲ ਹੋਵੇ ਤੇ ਦੇ ਕੇ ਨਾ ਜਾਵੇ, ਕਿਹਦਾ ਜੀ ਨਹੀਂ ਕਰਦਾ ਆਪਣੀ ਭੈਣ ਨੂੰ ਦੇਣ ਦਾ?
ਓਏ ਉਹੋ ਤੇ ਗੱਲਾਂ ਵਾ ਯਾਰ,
ਇਹਦੇ ਮਾਤਾ ਨੂੰ ਚਾਹੀਦਾ ਸੋਚਣਾ, ਉਹਦੇ ਪਿੱਛੇ ਕੱਖ ਨਹੀਂ ਹੈਗਾ। ਜੇ ਕੋਈ ਹੋਵੇ ਤੇ ਕਿਹਦਾ ਜੀ ਨਹੀਂ ਕਰਦੇ ਆ?
ਉਹ ਮਾਤਾ ਇੱਧਰੋਂ ਸਮਾਨ ਵੇਚ ਜਾਂਦੀ ਆ ਤੇ ਉੱਧਰ ਜਾ ਕੇ ਉੱਥੇ ਘੜੂਸਾਂ ਛੱਡਣ ਡਿਆ ਪੈਂਦੀ ਆ।
ਉਹ ਤੇ ਗੱਲ ਵਾ ਸਾਰੀ।
ਇੱਧਰ ਨਹੁੰ ਮਾੜੀ ਆ, ਜੇ ਉੱਧਰ ਨਹੁੰ ਚੰਗੀ ਆ ਤੇ ਸੱਸ ਨਹੀਂ ਆ ਚੰਗੀ। ਹੁਣ ਕਰੀਏ ਕੀ?
ਆਹੋ ਹਾਲ ਹੀ ਉਹ ਫਸ ਗਈ ਉਹ ਭਰਾ, ਮੈਂ ਤਾਂ ਫਸ ਗਿਆ ਹੀ।
ਉਹ ਚੱਲ ਕੋਈ ਗੱਲ ਨਹੀਂ, ਉਹਨੂੰ ਕਿਹਾ ਹੌਲੀ ਹੌਲੀ ਸਿੱਖ ਕੇ ਤੇ ਸਾਨੂੰ ਰੋਟੀ ਪਾਣੀ ਤੇ ਪਕਾ ਕੇ ਦੇ।
ਉਹ ਕਿਆ ਵਾ, ਇੰਨੀ ਗੱਲ ਕਹੀ ਆ, ਜਾ ਕੇ ਮਾਂ ਨੂੰ ਫੋਨ ਲਾ ਕੇ ਬਹਿ ਗਈ।
ਕੋਈ ਗੱਲ ਨਹੀਂ, ਮਾਂ ਆਊਗੀ ਤੇ ਉਹਨਾਂ ਨਾਲ ਗੱਲ ਕਰੀ। ਹਾਂ ਆਹੋ, ਇਹ ਕਿੱਦਾਂ ਦੀ ਗੱਲ ਹੋਈ ਭਲਾ?
ਮਾਂ ਨਾਲ ਗੱਲ ਕਰਾਂਗੇ ਕਿ ਕਰਨੀ ਕਿਉਂ ਨਹੀਂ?
ਜੇ ਰੋਟੀ ਨਹੀਂ ਬਣਾਉਣੀ ਵੀ ਬਣਾਉਣੀ ਤੇ ਪੈਣੀ ਆ।
ਤੇ ਪੜ੍ਹੀ ਪੁੜੀ ਕਿੰਨਾ ਕੁ ਵਾ ਇਹ?
ਉਹ ਪੜ੍ਹੀ ਭਰਾਵਾ ਚੰਗੀ ਆ।
ਬਾਹਰ ਬੂਰ ਦਾ ਵੇਖ ਲੈਣਾ ਸੀ। ਪੜ੍ਹੀ ਪੁੜੀ ਕਿੰਨਾ ਕੁ ਵਾ ਉਹ?
ਉਹ ਪੜ੍ਹੀ ਤੇ ਚੱਲ ਹੈਗੀ ਆ।
ਹੂੰ।
ਲਵਲੀ, ਮੇਰੀ ਗੱਲ ਸੁਣ, ਇੰਨੀ ਪੈਲੀ ਬੰਨਾ ਇੱਥੇ ਤੇ ਬਾਹਰ ਜਾ ਕੇ ਕਰਨਾ ਕੀ ਆ? ਉਹ ਬਾਹਰ ਵੀ ਦੁਨੀਆ ਧੱਕੇ ਖਾਣ ਡਈ ਆ, ਕੰਮ ਨਹੀਂ ਮਿਲਦਾ ਅੱਜ ਕੱਲ੍ਹ।
ਉਹ ਹੈ ਤੇ ਯਾਰ ਇਦਾਂ ਹੀ ਆ। ਉਹ ਵਿਆਹ ਤੇ ਕਰਾਈਦਾ ਵਾ ਸੁੱਖ ਵਾਸਤੇ ਵੀ ਚੱਲ ਮਾਂ ਪਿਓ ਨੂੰ ਸੁੱਖ ਮਿਲੇ, ਤੇ ਪਰ ਜੇ ਦੁੱਖ ਹੀ ਵੇਖਣੇ ਤੇ ਫਿਰ ਫਾਇਦਾ ਕੀ ਆ?
ਉਹ ਮੈਂ ਤਾਂਹੋਂ ਵਿਆਹ ਕਰਾਇਆ ਸੀ, ਮੰਮੀ ਕੋਲ ਕੰਮ ਨਹੀਂ ਸੀ ਹੁੰਦਾ।
ਆਹੋ।
ਉਹ ਚੱਲ ਇਹ ਆਊਗੀ ਤੇ ਕੰਮ ਕਰਿਆ ਕਰੂਗੀ। ਪਰ ਮੈਨੂੰ ਇਹ ਥੋੜੀ ਪਤਾ ਸੀ ਵੀ ਆਹ ਕੰਮ ਹੋਣਾ ਵਾ।
ਹੂੰ ਹੂੰ।
ਮਾਤਾ ਨੂੰ ਸਾਰੀ ਉਮਰ ਨਹੀਂ ਸੁੱਖ ਮਿਲਣਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਵੀ ਗੁੱਸੇ 'ਚ ਨਾ ਆਇਆ ਕਰ ਤੇ ਮਾੜਾ ਮੋਟਾ ਸਮਝਾ ਕੇ ਤੇ ਉਹਨੂੰ ਕੰਮ ਸਿਖਾਓ।
ਉਹ ਸਮਝਾ ਕੇ ਆਇਆ ਵਾਂ।
ਅਜੇ ਕਿਹੜੇ ਦਿਨ ਤੇ ਕਿਹੜੀ ਰਾਤ ਹੋਈ ਆ। ਹੈਂ?
ਉਹ ਹੁਣੇ ਸਮਝਾ ਕੇ ਆਇਆ ਵਾ, ਉਹ ਨਹੀਂ ਉਹ ਗੱਲ ਤੇ ਆਉਂਦੀ।
ਨਹੀਂ ਆਉਂਦੀ ਤੇ ਉਹਦੇ ਪਿਛਲਿਆਂ ਨੂੰ ਸੱਦ, ਐਦਾਂ ਕਿੱਦਾਂ ਲੰਘਣੀ ਆ ਜ਼ਿੰਦਗੀ ਸਾਰੀ?
ਨਹੀਂ, ਉਹਦੀ ਮਾਤਾ ਨੂੰ ਸੱਦਨੇ ਆ ਕਿਸੇ ਦਿਨ।
ਆਹੋ।
ਜੇ ਉਹ ਆਪ ਫੋਨ ਕਰਕੇ ਸੱਦਣ ਦੀ, ਸਾਰਿਆਂ ਨਾਲੋਂ ਵਧੀਆ ਵਾ। ਦੱਸਾਂਗੇ ਤੇ ਸਹੀ ਵੀ ਆਹ ਕੰਮ ਕਰਨ ਡਈ ਆ, ਦੱਸੋ ਕੀ ਕਰੀਏ।
ਆਹੋ, ਉਹ ਤੇ ਹੈ ਹੀ ਆ। ਆਹੋ।
ਨਾਲੇ ਮਾਸੀ ਨੂੰ ਸੱਦਾਂਗੇ।
ਆਹੋ, ਉਹਨੂੰ ਵੀ ਸੱਦੀ ਨਾਲ ਹੀ ਜਿਹਨੇ ਰਿਸ਼ਤਾ ਕਰਾਇਆ ਵਾ।
ਨਹੀਂ, ਮਾਸੀ ਨੂੰ ਸੱਦਾਂਗੇ ਕਿ।
ਉਹ ਚੱਲ ਕੋਈ ਗੱਲ ਨਹੀਂ, ਛੱਡ ਇਹਨਾਂ ਗੱਲਾਂ ਨੂੰ ਤੇ ਗਾੜੀ ਵੇਖਿਆ ਪਾਣੀ ਧਾਣੀ ਤੇ ਨੀ ਲਾਉਣ ਵਾਲਾ ਕਿਤੇ?
ਨਹੀਂ, ਖਾਦ ਖੂਦ ਪਾਤੀ ਆ, ਸਹੀ ਆ।
ਉਹ ਜਿਹੜਾ ਤੁਹਾਡੇ ਵੱਲ ਵਾ ਮੇਰਾ ਕਿੱਲਾ।
ਉਧਰ ਵੇਖ ਲਈ ਯਾਰ।
ਮੈਂ ਕਿਹਾ ਜਾਊਂਗਾ ਤੇ ਵੇਖੀ ਭਲਾ ਉਧਰ ਯਾਰ।
ਕੋਈ ਗੱਲ ਨਹੀਂ, ਵੇਖ ਆਉਣਾ।
ਉਹ ਸ਼ਹਿਰ ਦਾ ਰਹਿੰਦਾ ਯਾਰ ਕੰਮ ਥੋੜਾ ਜਿਹਾ, ਉਹਨਾਂ ਪੈਲੀ ਪੁਲੀ ਨਾ ਕਰਾਉਣ ਵਾਲੀ ਆ ਥੋੜੀ ਜਿਹੀ, ਕਿਸੇ ਕੋਲ ਲਿਆ ਸੀ ਕਿੱਲਾ ਤੇ ਉਹਦਾ ਰਫੜ ਜਿਹਾ ਪਿਆ ਵਾ, ਤੇ ਉਹ ਤਾਂ ਹੀ 2-3 ਦਿਨ ਹੋ ਗਏ ਮੈਂ ਗਿਆ ਹੀ ਨਹੀਂ ਉੱਧਰ।
ਅੱਛਾ। ਠੀਕ ਆ। ਅੱਛਾ ਅੱਛਾ। ਠੀਕ ਆ। ਕੋਈ ਗੱਲ ਨਹੀਂ, ਮੈਂ ਫੇਰਾ ਮਾਰ।
ਜੀ ਫਿਰ ਬੰਦਾ ਕੋਈ ਖੜ ਕੇ ਨਾ ਤੇ ਖਾਦ ਪਵਾ ਦਾਂਗੇ ਉਹ 'ਚ।
ਚੱਲ ਕੋਈ ਗੱਲ ਨੀ, ਮੈਂ ਦੱਸ ਦੂੰਗਾ।
ਆਹੋ, ਚੱਲ ਠੀਕ ਆ ਫਿਰ ਹੈਂ।
ਚੰਗਾ ਚੰਗਾ।
ਦਲਜੀਤ ਕਿੱਥੋਂ ਆਇਆ ਵਾਂ?
ਉਹ ਕੋਈ ਨੀ, ਲਵਲੀ ਲਾਗੇ ਖਲੋਤਾ ਸੀ 2 ਮਿੰਟ।
ਉਦਾਂ ਹੀ?
ਉਹ ਕੁਛ ਨਹੀਂ, ਉਦਾਂ ਹੀ ਖਲੋਣਾ ਸੀ। ਉਹ ਆਪਣੇ ਰੋਣੇ ਰੋਣ ਡਿਆ, ਮੈਂ ਆਪਣੇ ਰੋਣ ਡਿਆ ਸੀ।
ਉਹ ਚੱਲ ਕੋਈ ਨੀ, ਰੋਣੇ ਕਾਹਦੇ ਰੋਣੇ, ਇਹਦਾ ਟਾਈਮ ਪਾਸ ਹੁੰਦੇ ਜਾਂਦੇ ਆ, ਕੀ ਕਰਨਾ ਫਿਰ ਜਦੋਂ ਹੁਣ।
ਮੰਮੀ, ਟਾਈਮ ਪਾਸ ਕਾਹਦਾ ਹੋਣਾ ਵਾ?
ਆਹ।
ਇਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਕਰਨਾ ਤਾਂ ਦੱਸ ਕੀ ਆ?
ਰੋਟੀ ਫਿਰ ਹੁਣ ਜਾਣ ਕੇ ਨਹੀਂ ਸਿੱਖਦੀ, ਜੇ ਹੁਣ ਜੇ ਚੱਲ ਲਾਗੇ ਖਲੋਵੇ ਤੇ ਪਤਾ ਲੱਗ ਹੀ ਜਾਂਦਾ ਬਣਾਉਣ ਦਾ।
ਉਹ ਜਾਣ ਕੇ ਆਉਂਦਾ ਸਭ ਕੁਝ ਹੋਣਾ ਵਾ, ਮੈਂ ਕਰਨਾ ਨਹੀਂ
ਆਹੋ। ਵੀ ਕਰਨਾ ਵੀ ਅਸੀਂ ਇਹਦੇ ਵੱਡ ਬਣੇ ਨੂੰ ਕੀ ਕਰਨਾ, ਜਦੋਂ ਸਾਨੂੰ ਰੋਟੀ ਦੀ ਮੁਰਕੀ ਦੀ ਨਹੀਂ ਆਸ ਕੇ ਦੇ ਦੇ ਤੇ।
ਉਹ ਆਪਣੀਆਂ ਦੱਸੀਆਂ ਦੱਸੀਆਂ, ਉਹ ਵੀ ਦੱਸਣ ਡਿਆ ਵਿਚਾਰਾ, ਉਹ ਵੀ ਦੁਖੀ ਆ ਮਾਂ ਤੋਂ।
ਉਹਦੀ ਲੋਹੜੀ ਨੀ ਵਿਚਾਰੀ ਦੀ ਆਈ, ਉਹਨੂੰ ਤਾਂ ਨੀ ਕਿਤੇ ਟਿਕਣ ਦਿੰਦੀ ਸੱਸ।
ਉਹ ਆਈ ਆ ਕਿਤੇ, ਉਹ ਲੈ ਗਿਆ ਵਿਚਾਰਾ ਕੱਲੀਆਂ ਡੋਡੀਆਂ ਡਾਡੀਆਂ ਹੀ।
ਹੂੰ।
ਇਧਰੋਂ ਵੇਖ ਕੇ ਚਲ ਗਈ ਸੂਟ ਤੇ ਉਹੀ ਸੁਣਾਈ ਜਾਣ ਡਈ ਆ ਉਹਨੂੰ।
ਚਲੋ ਗਰੀਬੀ ਅਮੀਰੀ ਵੀ ਕਿਸੇ ਦੀ ਵੇਖਣੀ ਚਾਹੀਦੀ ਆ ਨਾ ਥੋੜੀ ਬਹੁਤੀ।
ਉਹ ਨੀ ਨਾ ਵੇਖਣ ਡਈ ਕੁਛ, ਬਸ ਆਪਣਾ ਦੱਸਣ ਡਈ ਓ, ਮੈਨੂੰ ਸਭ ਕੁਝ ਆ ਜੇ।
ਹੂੰ।
ਤੇ ਤੇਰੇ ਕੋਲ ਸਭ ਕੁਝ ਤੇ ਹੈਗਾ ਘਰ 'ਚ।
ਤੇ ਜੇ ਘਰ ਵਿੱਚ ਹੋਵੇਗਾ ਸਭ ਕੁਛ ਹੀ ਬਣਿਆ ਵਾ ਸਾਡੇ, ਤੇ ਕੀ ਸਾਨੂੰ ਲੋੜ ਆ ਕਿਸੇ ਕੋਲ ਮੰਗਣ ਦੀ?
ਮੇਰੀ ਗੱਲ ਸੁਣੋ, ਕੰਮ ਤੇ ਸਾਰਾ ਕਰਨ ਡਈ ਆ ਨਾ।
ਆਹੋ। ਤੇ ਕੀ ਦੋ ਸੂਟ ਲੈ ਆਈ ਆ ਤੇ ਉਹ ਦੋਵਾਂ ਸੂਟਾਂ 'ਚ ਭੁੜਕਦੀ ਫਿਰਨ ਡਈ ਆ, ਤੇ ਕੀ ਉਹਦੇ ਆਏ ਨੀ ਤੇ ਚਲੋ ਉਹ ਕੰਮ ਤੇ ਉੱਥੇ ਕਰਦੀ ਆ ਨਾ ਸਾਰਾ ਉਹ।
ਇੱਧਰ ਜੇ ਇਹਨੇ ਦੋ ਸੂਟ ਜੇ ਇਹਨੇ ਦੋ ਸੂਟ ਲਿਆਂਦੇ ਆ ਤੇ ਰੋਟੀਆਂ ਨੂੰ ਆਪ ਬਣਾਉਣੀ ਪੈਣ ਡਈ ਆ।
ਆਹੋ।
ਜੇ ਉਹਦੇ ਨਹੀਂ ਆਏ ਤੇ ਰੋਟੀ ਤੇ ਬਣਾਉਣ ਡਈ ਨਾ ਉਹ।
ਆਹ ਜੇ ਨਹੀਂ ਇਹਨੂੰ ਪਤਾ ਲੱਗਦਾ ਕੰਮ ਦਾ ਤੇ ਲਾਗੇ ਮੇਰੇ ਖਲੋਵੇ, ਚਲੋ ਮੈਂ ਹੁਣ ਦੱਸਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਸੰਦੀਪ ਕਰ ਕੰਮ ਨੂੰ।
ਉਹ ਵੀ ਮਾੜਾ ਮੋਟਾ ਨਾ ਨਾਲ ਹੋ ਕੇ ਸਮਝਾ ਉਹਨੂੰ ਕਿਤੇ, ਸ਼ਾਇਦ ਅਕਲ ਆ ਹੀ ਜਾਵੇ।
ਉਹ ਨੀ ਸਮਝਦੀ, ਉਹ ਨੀ ਸਮਝਦੀ।
ਨਹੀਂ ਨਾ ਸਮਝਦੀ ਤੇ ਮਾਸੀ ਨੂੰ ਬੁਲਾ ਫਿਰ, ਜਿਹਨੇ ਰਿਸ਼ਤਾ ਕਰਾਇਆ ਵਾ।
ਆਹੋ। ਬੁਲਾਉਣਾ ਹੀ ਪੈਣਾ, ਇਹਦੀ ਮਾਂ ਨੂੰ ਵੀ ਸੱਦਨੇ ਨਾਲ ਹੀ।
ਦੋਵਾਂ ਨੂੰ ਸੱਦ ਕੇ ਨਾ ਉਹਨੂੰ ਸਮਝਾ ਉਹਨੂੰ।
ਆਹੋ।
ਵੀ ਮੈਂ ਕਿੰਨਾ ਕੁ ਚਿਰ ਕਰ ਕਰਕੇ ਦੇਣਾ ਤੁਹਾਨੂੰ ਇੱਥੇ ਕਰ ਕਰ ਕਰਕੇ
ਵੀ ਆਹ ਚੰਗਾ ਕੰਮ ਵਾ। ਦੋਵਾਂ ਨੂੰ ਸੱਦ ਕੇ ਨਾ, ਮਾਸੀ ਨੂੰ ਵੀ ਤੇ ਉਹਦੀ ਮਾਂ ਨੂੰ ਵੀ, ਇਹਨੂੰ ਪੁੱਛੋ ਵੀ ਰੋਟੀ ਕਿਉਂ ਨਹੀਂ ਬਣਾਉਂਦੀ।
ਪਰ ਕਰਨਾ ਹੀ ਪੈਣਾ ਕੋਈ ਨਾ ਕੋਈ ਇਲਾਜ, ਹੁਣ ਇਸ ਤਰ੍ਹਾਂ ਥੋੜਾ ਰਹਿਣਾ ਵਾ।
ਉਹ ਨਹੀਂ ਮੰਮੀ, ਕੋਈ ਨਾ ਕੋਈ ਕਰੋ, ਇਹਨੇ ਭੋਏ ਚੜੀ ਜਾਣਾ ਈ ਓ।
ਆਹੋ। ਮੈਂ ਕਿੰਨਾ ਕੁ ਚਿਰ ਪਕਾ ਪਕਾ ਕੇ ਦੇਣੀਆਂ ਨੇ ਇਹਨੂੰ।
ਇਹਨੂੰ ਸਮਝਾਓ ਅੰਦਰ ਆ ਕੇ ਵੀ ਜੇ ਕਰਨਾ ਠੀਕ ਆ, ਇਹਨੂੰ ਸੱਦੀਏ ਉਹਨਾਂ ਨੂੰ।
ਚੱਲ ਚੱਲ ਠੀਕ ਆ।